ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੈਪੀ ਲਿਖਾਰੀ। ਸਾਰਿਆਂ ਨੂੰ ਹੈਪੀ ਨਿਊ ਈਅਰ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਓ ਫੋਲੋ। ਤੇ ਤੁਹਾਨੂੰ ਅੱਜ ਦਿਖਾਵਾਂਗੇ ਜਿਹੜੀ ਕੰਟਰੀ 'ਚ ਮੈਂ ਗਿਆ ਹੋਇਆ, ਯੂਰਪ ਦੇ ਲਾਗੇ ਪੈਂਦੀ ਹੈ ਇਹ। ਇੱਥੇ ਨਵਾਂ ਸਾਲ ਮਨਾਉਂਦੇ ਆ, ਠੀਕ ਹੈ ਜੀ। ਦੇਖੋ, ਸਨੋਫਾਲ ਹੋਣ ਲੱਗ ਗਿਆ। ਦੇਖੋ ਤੁਸੀਂ, ਆਹ ਦੇਖੋ, ਆਹ ਦੇਖੋ, ਨਿੱਕੇ ਨਿੱਕੇ ਸਿੱਟੇ ਸਨੋਫਾਲ ਦੇ ਨੇ। ਸਨੋ ਪੈਣੀ ਅੱਜ ਬਹੁਤ ਜ਼ਿਆਦੇ। ਤੇ ਹੁਣ ਤੁਹਾਨੂੰ ਜਾ ਕੇ ਆਪਾਂ ਉੱਥੇ ਦਿਖਾਉਣੇ ਆ, ਹੈਪੀ ਨਿਊ ਈਅਰ ਮਨਾਉਣਗੇ ਪੂਰਾ ਤਕੜਾ ਧੂਮ ਧਾਮ ਦਾ। ਇੱਧਰ ਦੇ ਰਾਤ ਦੇ 11:30 ਹੋ ਚੱਲੇ ਆ, ਠੀਕ ਹੈ ਜੀ। ਬਣੇ ਰਹੋ ਆਪਣੇ ਬਲੌਗ ਦੇ ਨਾਲ, ਦਿਖਾਉਣੇ ਅੱਜ ਤੁਹਾਨੂੰ ਰੰਗਾ ਰੰਗ ਪ੍ਰੋਗਰਾਮ। ਚਲੋ ਚੱਲਦੇ ਆ। ਦੇਖੋ ਜੀ, ਸਨੋਫਾਲ ਹੋਣ ਲੱਗ ਗਈ, ਸਨੋ ਡਿੱਗਣ ਲੱਗ ਗਈ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਠੀਕ ਹੈ। ਤੇ ਆਪਾਂ ਹੁਣ ਚੱਲੇ ਆ ਉੱਥੇ, ਤੁਹਾਨੂੰ ਦਿਖਾਵਾਂਗੇ ਰੰਗਾ ਰੰਗ ਪ੍ਰੋਗਰਾਮ। ਆਹ ਦੇਖੋ ਜੀ, ਆਹ ਦੇਖੋ, ਹਜੇ ਪਹਿਲਾਂ ਵਾਲੀ ਸਨੋਫਾਲ ਆ ਜਿਹੜੀ, ਉਹ ਤਾਂ ਹਜੇ ਖੁਰੀ ਨਹੀਂ। ਆਹ ਉੱਪਰ ਹੋਰ ਪੈਣ ਲੱਗੀ, ਤੁਹਾਨੂੰ ਦਿਖਾਵਾਂਗੇ ਉੱਥੇ। ਆਹ ਦੇਖੋ, ਆਹ ਦੇਖੋ, ਠੀਕ ਹੈ। ਆਹ ਯੂਰਪਨ ਕੰਟਰੀ ਆ, ਠੰਡੀ ਕੰਟਰੀ ਆ ਇਹ। ਹਜੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ। ਲਓ ਜੀ, ਅਸੀਂ ਆ ਗਏ। ਇਹ ਯੂਰਪ ਦੇ ਵਿੱਚ ਵੀ ਘੋੜਾ ਚੌਂਕ ਆ, ਇੱਕ ਘੋੜਾ ਚੌਂਕ ਆ ਸਾਡੇ ਬਠਿੰਡੇ 'ਚ। ਘੋੜਾ ਚੌਂਕ, ਘੋੜਾ ਚੌਂਕ। ਆਹ ਦੇਖੋ, ਚਾਰੇ ਪਾਸੇ ਸਨੋ ਹੀ ਸਨੋ ਚਮਕਦੀ ਆ ਬਾਬਿਓ। ਕਿਆ ਬਾਤ, ਜ਼ਿੰਦਗੀ ਦਾ ਸਵਰਗ ਆ ਯਾਰ। ਜ਼ਿੰਦਗੀ 'ਚ ਵਾਰ-ਵਾਰ ਤਾਂ ਦੇਖੋ ਆਉਣਾ ਨਹੀਂ, ਪਰ ਜ਼ਿੰਦਗੀ 'ਚ ਇੱਕ ਵਾਰ ਆਉਣਾ ਬੰਦੇ ਨੇ, ਔਰ ਜ਼ਿੰਦਗੀ ਦਾ ਆਨੰਦ ਮਾਣੋ ਯਾਰ, ਹੱਸ ਖੇਡ ਕੇ ਇੰਜੋਇਮੈਂਟ ਕਰੋ। ਜਿਹਦਾ ਪਾਸਪੋਰਟ ਬਣਿਆ ਆ, ਇੱਕ ਵਾਰੀ ਜ਼ਰੂਰ ਆਊਟ ਆਫ ਕੰਟਰੀ ਜਾ ਕੇ ਆਓ, ਫੋਰਨ ਕੰਟਰੀ ਇੱਕ ਵਾਰੀ ਜ਼ਰੂਰ ਜਾ ਕੇ ਆਓ, ਚਾਹੇ ਛੋਟੀ ਜਾਂ ਵੱਡੀ, ਬਾਹਰਲਾ ਮੁਲਕ ਵੀ ਇੱਕ ਵਾਰੀ ਜ਼ਰੂਰ ਦੇਖੋ। ਆਹ ਦੇਖੋ, ਇੱਕ ਘੋੜਾ ਚੌਂਕ ਇਹ ਆ, ਇੱਕ ਘੋੜਾ ਚੌਂਕ ਸਾਡੇ ਬਠਿੰਡੇ ਏਰੀਏ 'ਚ ਆ। ਠੀਕ ਆ, ਤੁਹਾਨੂੰ ਦਿਖਾਉਣਾ ਉੱਥੇ ਰੰਗਾ ਰੰਗ ਪ੍ਰੋਗਰਾਮ ਨਵੇਂ ਸਾਲ ਦਾ, ਨੇੜੇ ਲੱਗ ਗਿਆ, ਆਪਾਂ ਬਣੇ ਰਹੋ ਵਲੌਗ ਦੇ ਨਾਲ। ਆਹ ਦੇਖੋ, ਚਾਰੇ ਪਾਸੇ ਬਰਫ਼ ਹੀ ਬਰਫ਼ ਪਈ ਹੋਈ ਆ, ਸਨੋਫਾਲ ਆ। ਆਹ ਘੋੜਾ ਚੌਂਕ ਆ ਸਾਰਾ, ਦੇਖੋ, ਤੁਸੀਂ ਦੇਖ ਸਕਦੇ ਹੋ। ਤੇ ਆਪਣੇ ਬੰਦੇ ਉਹ ਲੰਘ ਗਏ, ਫਟਾਫਟ ਮੈਨੂੰ ਭੱਜਣਾ ਪੈਣਾ। ਇੱਥੇ ਲੋਕਾਂ ਨੇ ਨਾ ਲੜੀਆਂ ਲਾਈਆਂ ਹੋਈਆਂ ਨੇ, ਬੰਬ ਪਟਾਕੇ ਚਲਾਉਣਗੇ। ਜਿਵੇਂ ਆਪਾਂ ਦੀਵਾਲੀ ਮਨਾਉਂਦੇ ਆ ਇੰਡੀਆ, ਇੱਥੇ ਇਹ ਗੋਰੇ ਨਾ ਨਵਾਂ ਸਾਲ ਮਨਾਉਂਦੇ ਆ ਇਸ ਤਰ੍ਹਾਂ। ਠੀਕ ਆ, ਦੇਖੋ। ਲਓ ਵੀ ਇੱਧਰ ਆਪਣੇ ਯਾਰ ਦੋਸਤ ਹੋਰ ਮਿਲ ਗਏ ਬਾਬਿਓ। ਕਿਆ ਬਾਤ ਆ ਯਾਰ, ਵਧੀਆ ਭਰਾ।
ਵਧੀਆ।
ਹੋਰ ਵੀਰੇ?
ਵਲੌਗ ਚੱਲਣ ਡਿਆ?
ਹਾਂਜੀ, ਹਾਂਜੀ। ਹੋਰ ਭਰਾ?
ਵਧੀਆ, ਵਧੀਆ ਭਾਈ।
ਆ ਬਾਬੇ ਦੋ ਭਾਈ ਆਉਂਦੇ ਨੇ ਆਪ 'ਚ, ਇਹ ਆਪ 'ਚ ਲੜੀ ਜਾਂਦੇ ਨੇ। ਉਹ ਕਹਿੰਦਾ ਮੇਰੀ ਫੋਟੋ ਖਿੱਚੋ, ਕਹਿੰਦਾ ਮੈਂ ਖਿੱਚਦਾ ਨਹੀਂ। ਕਹਿੰਦਾ ਸਾਲਿਆ ਜਾ ਘਰ ਨੂੰ ਚੱਲ, ਤੇ ਖਾਧੀ ਪੀਤੀ ਹੋਣੀ ਇਹਨਾਂ ਦੀ।
ਲਓ ਜੀ, ਆਪਾਂ ਪਹੁੰਚ ਗਏ ਹਾਂ ਲੋਕੇਸ਼ਨ ਦੇ ਉੱਪਰ। ਤੁਹਾਨੂੰ ਮੈਂ ਦਿਖਾਉਣੇ ਆ ਹੁਣ। ਦੇਖੋ ਕਿੰਨਾ ਸੋਹਣਾ ਇੱਕ ਨੰਬਰ ਵਿਊ ਆ ਰਿਹਾ। ਆਹ ਵੇਖੋ, ਇਸ ਤਰ੍ਹਾਂ ਮਨਾਉਂਦੇ ਆ ਇੱਥੇ ਨਵਾਂ ਸਾਲ। ਆਹ ਵੇਖੋ, ਡੈਕੋਰੇਸ਼ਨ ਕੀਤੀ ਪਈ ਆ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਹੁਣ ਅੱਗੇ ਜਾ ਕੇ ਵੀ ਦਿਖਾਉਣਾ ਮੈਂ। ਆਹ ਦੇਖੋ, ਇੱਥੇ ਇਸ ਤਰ੍ਹਾਂ ਮਾਹੌਲ ਆ ਇੱਕ ਨੰਬਰ, ਤੁਸੀਂ ਵੇਖ ਸਕਦੇ ਹੋ। ਆਲੇ ਦੁਆਲੇ ਡੈਕੋਰੇਸ਼ਨ ਕੀਤੀ ਹੋਈ ਆ। ਠੀਕ ਆ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਘੈਂਟ ਆ। ਉੱਪਰੋਂ ਸਨੋ ਪੈਣ ਲੱਗ ਗਈ, ਸਨੋਫਾਲ ਹੋਣ ਲੱਗ ਗਈ ਤੇ ਕਿੰਨਾ ਸੋਹਣਾ ਵਿਊ ਆ, ਵੇਖ ਸਕਦੇ ਹੋ। ਦੇਖੋ ਹੁਣ ਆਹ ਦੇਖੋ ਬਾਬੇ, ਕਿੰਨੀ ਘੈਂਟ ਚੀਜ਼ ਦੇਖੋ। ਇਹ ਗੇਂਦ ਜੀ ਬਣਾਈ ਹੋਈ ਆ, ਦੇਖ ਕਿਸ ਤਰ੍ਹਾਂ ਦੀ। ਆਹ ਜਿਹੜਾ ਚਿੱਟਾ ਚਿੱਟਾ ਚਮਕਦਾ ਸਨੋਫਾਲ, ਉਹ ਗੇੜੀ ਆ ਹੁਣੀ। ਕਿਆ ਬਾਤ, Happy New Year, Happy New Year, Happy New Year ਹੁੰਦੀ ਆ ਪਈ ਆ। ਦੇਖੋ ਕਿਆ ਬਾਤ, ਲਾਈਟਾਂ ਹੀ ਲਾਈਟਾਂ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਆ। ਕਿਆ ਬਾਤ ਹੈ। ਯੂਰਪਨ ਕੰਟਰੀ ਸਨੋਫਾਲ ਹੋਣ ਲੱਗ ਗਿਆ। ਦੇਖੋ ਕਿੰਨੀ ਘੈਂਟ ਸਨੋ ਪੈਣ ਲੱਗ ਰਹੀ ਆ। ਰਾਤ ਦੇ ਇੱਥੇ 11:30, 12 ਵੱਜ ਚੱਲੇ ਆ। ਆਹ ਦੇਖੋ ਬਾਬਿਓ, ਕਿੰਨਾ ਘੈਂਟ ਤੇ ਮਾਹੌਲ ਬਣਿਆ ਪਿਆ ਸਿਰਾ ਇੱਕ ਨੰਬਰ, ਕਿਆ ਬਾਤ ਹੈ। ਐਦਾਂ ਦੇ ਵਿਊ ਤੁਸੀਂ ਪਹਿਲੀ ਵਾਰ ਹੀ ਦੇਖਿਆ ਹੋਣਾ। ਦੇਖ, ਇੱਥੇ ਮਨਾਉਂਦੇ ਆ ਨਵਾਂ ਸਾਲ, ਤੁਸੀਂ ਦੇਖ ਸਕਦੇ ਹੋ ਬਾਬਿਓ। ਇੱਥੇ ਚੱਲਦਾ ਨਵਾਂ ਸਾਲ ਫਿਰ, ਕਿਆ ਬਾਤ ਆ। ਦੇਖੋ ਰੰਗਾ ਰੰਗ ਪ੍ਰੋਗਰਾਮ ਇੱਥੇ ਕਰਦੇ ਨੇ ਗੋਰੇ ਡਾਂਸ, ਕਿਆ ਬਾਤ, ਇੱਕ ਨੰਬਰ ਘੈਂਟ। ਬਾਬਿਓ, ਇੱਥੇ ਆਪਣੇ ਇੰਡੀਅਨ ਭਰਾ ਵੀ ਹੈਗੇ ਆ। ਆਹ ਦੇਖੋ, ਇੱਥੇ ਪੈਂਦਾ ਗਾਹ ਦੇ ਪੈਂਦੀ ਆ ਧੱਕ। ਆਹ ਮਿਊਜ਼ੀਅਮ ਇੱਥੇ ਚੱਲਦਾ, ਮਿਊਜ਼ੀਅਮ ਚੱਲਦਾ ਦੇਖ। ਤੇ ਆਪਦਾ ਆਪਦਾ ਡਾਂਸ ਕਰੋ ਸਾਈਡ ਤੇ ਆਪਣਾ ਆਪਣਾ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ। ਆਹ ਇਧਰ ਪੰਜਾਬੀ ਧੱਕ ਪਾਉਂਦੇ ਆਪਣੇ ਦੇ, ਇਹ ਪੰਜਾਬੀ ਧੱਕ ਪਾਉਂਦੇ ਪੰਜਾਬੀ ਦੇ। ਪੰਜਾਬੀ ਆ ਗਏ, ਕਹਿੰਦੇ ਪੰਜਾਬੀ ਆ ਗਏ ਓਏ। ਇਹ ਸੋਹਣੇ ਬੋਲੇ ਹਾਲ ਦੇ ਗਾਣੇ ਲਾਏ ਜਾ ਰਹੇ ਨੇ ਬਾਬਿਓ। ਪੂਰਾ ਫਨ ਸਨ ਹੋ ਰਿਹਾ ਹੈ, ਪੂਰਾ ਇੰਜੋਇਮੈਂਟ, ਕਿਆ ਬਾਤ ਹੈ, ਸਿਰਾ ਗੱਲਬਾਤ ਹੋਈ ਪਈ ਹੈ। ਉਹ ਆਪਣੇ ਬੰਦੇ ਕਿੱਧਰ ਲੰਘ ਗਏ?
ਬਾਬਿਓ, ਇੱਥੇ ਵਿੱਚ ਪੁਲਿਸ ਫਿਰਦੀ ਆ, ਸਾਰੇ ਪੁਲਿਸ ਫਿਰਦੀ ਆ, ਇੱਥੇ ਸੇਫਟੀ ਆ, ਕੋਈ ਬੰਦਾ ਹਰਕਤ ਨਹੀਂ ਕਰ ਸਕਦਾ। ਇੱਥੇ ਪੁਲਿਸ ਫਿਰਦੀ ਤੁਸੀਂ ਦੇਖ ਸਕਦੇ ਹੋ। ਇਹ ਗੋਰਿਆਂ ਦੇ ਦੇਸ਼ ਤੇ ਸਿਕਿਉਰਿਟੀ ਬਹੁਤ ਜ਼ਿਆਦਾ ਆ। ਇਹ ਚੰਨ ਦਾ ਬਾਬੇ, ਚੰਨ ਦਾ ਸਵਰਗ। ਉੱਪਰੋਂ ਸਨੋ ਪੈ ਰਹੀ ਆ, ਦੇਖ ਸਕਦੇ ਹੋ, ਪੂਰੀ ਘੈਂਟ ਆ, ਪੂਰੇ ਤੱਕ ਪੈਂਦੀ ਆ। ਬਾਬੇ, ਉਹ ਪੰਜਾਬੀ ਆ ਗਏ ਓਏ। Happy New Year. ਇਹਦੇ ਵਿੱਚੋਂ ਬਾਬੇ ਪਟਾਕੇ ਚੱਲਣਗੇ ਇਹਦੇ ਵਿੱਚੋਂ। ਹਾਂਜੀ, ਤੇ ਉੱਪਰੋਂ ਸਨੋ ਪੈਂਦੀ ਆ, ਸਨੋ ਫਾਲ ਹੋ ਰਿਹਾ ਤੇ ਕਿੰਨਾ ਘੈਂਟ, ਕਿਆ ਗੱਲਬਾਤ, ਇੱਕ ਨੰਬਰ ਮਾਹੌਲ ਆ ਬਾਬਿਓ, ਸਿਰਾ ਗੱਲਬਾਤ ਹੋਈ ਪਈ ਆ। ਕਹਿੰਦੇ ਮਾਨਸਾ ਵਾਲਾ ਜੱਟ ਪਹੁੰਚਿਆ ਹੋਇਆ ਇਕੱਲਾ ਹੀ ਕਹਿੰਦੇ। ਆਹ ਏ ਬਾਬੇ, ਉਹ ਭਾਲੂ ਜਾ, ਆਹ ਪੁਲਿਸ ਫਿਰਦੀ ਆ, ਦੇਖੋ ਤੁਸੀਂ ਦੇਖ ਸਕਦੇ, ਸਿਕਿਉਰਿਟੀ ਫਿਰਦੇ ਸਾਰੇ, ਫੌਜ ਫਿਰਦੇ ਨੇ ਬੰਦਿਆਂ ਵਿੱਚ ਵਧੀਆ ਪੁਲਿਸ ਦੀ, ਦੇਖ ਸਕਦੇ ਹੋ। ਵਾਓ। ਆਹ ਛੱਡਦੇ ਨੇ ਹੈਪੀ ਨਿਊ ਇਅਰ ਵਾਲਾ, ਦੇਖੋ ਬਾਬੇ, ਕਿਆ ਬਾਤ ਆ, ਓ ਮਾਈ ਗੌਡ। ਦੇਖ ਕੰਮ ਬਾਬਿਓ। ਲੋ ਬਾਬਿਓ, ਰਾਤ ਦੇ 12 ਵੱਜ ਚੁੱਕੇ ਨੇ। Happy New Year, Happy New Year ਦਾ ਟਾਈਮ ਹੋ ਗਿਆ।
ਓ ਜੱਟਾ ਬਣਾ ਦੇ ਓਏ।
ਆ ਪੰਜਾਬੀ ਆ ਗਏ ਓਏ। 12 ਵੱਜ ਚੱਲੇ, ਘੜੀ ਦੱਸਦੀ ਆ ਬਾਬੇ। Happy New Year!
Wow! Oh my God! ਖੜ ਜਾ ਓਏ, ਹਜੇ ਟਾਈਮ ਨਹੀਂ। ਪਹਿਲਾਂ ਆਹ ਤਾਂ ਬਣਾ ਲਈਏ ਯਾਰ, ਬੁੰਡ ਮਾਰੀ ਆ ਹੁਣ।
भाई, रिकॉर्डिंग कर, ये बना।
ਇਹ ਕੰਟਰੀ ਦਾ ਨਾਮ ਬਾਬਿਓ।
ਲਓ ਜੀ, ਪੂਰੀ ਸਨੋ ਪੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ, ਠੀਕ ਹੈ। ਹੁਣ ਸਾਰੇ ਚੱਲੇ ਆ ਆਪਣੇ ਆਪਣੇ ਘਰਾਂ ਨੂੰ। ਆਹ ਦੇਖੋ, ਇੱਧਰ ਪੁਲਿਸ ਦੀਆਂ ਗੱਡੀਆਂ ਵੀ ਖੜੀਆਂ ਨੇ, ਫੁੱਲ ਸਿਕਿਉਰਿਟੀ ਇੱਥੇ, ਕੋਈ ਐ ਨਹੀਂਗਾ ਵੀ ਆਮ ਗੱਲ ਆ ਨਾ, ਉਹ ਦੂਜਾ ਕੰਮ ਨਹੀਂਗਾ ਇੰਡੀਆ ਵਾਲਾ। ਵੈਸੇ ਗਏ ਤਾਂ ਇੰਡੀਆ ਤੋਂ ਆ, ਪਰ ਇੰਡੀਆ ਨੂੰ ਮਾੜਾ ਨਹੀਂ ਕਹਿੰਦੇ ਆਪਾਂ, ਗੱਲ ਕਰਦੇ ਆ ਵੀ ਸੇਫਟੀ ਬਹੁਤ ਜ਼ਿਆਦਾ ਆ, ਸਾਫ ਸੁਥਰਾ ਮਾਹੌਲ ਆ, ਹਨਾ। ਵਧੀਆ ਇੰਜੋਏ ਕਰਦੇ ਨੇ ਲੋਕ ਸਾਰੇ ਆਪਣੀ ਆਪਣੀ ਮਸਤੀ ਦੇ ਵਿੱਚ, ਹਨਾ। ਬਸ ਥਿੰਕਿੰਗ ਵਧੀਆ ਸਾਰਿਆਂ ਦੀ, ਠੀਕ ਹੈ ਜੀ। ਦੇਖ ਸਕਦੇ ਹੋ ਪੂਰਾ ਘੈਂਟ ਇੱਕ ਨੰਬਰ ਮਾਹੌਲ ਆ। ਸਾਰੇ ਹੁਣ ਚੱਲੇ ਨੇ ਆਪਣੇ ਆਪਣੇ ਘਰਾਂ ਨੂੰ। ਦੇਖੋ, ਹੈਪੀ ਨਿਊ ਈਅਰ ਮਨਾ ਕੇ ਰਾਤ ਦੇ 1:30 ਵੱਜ ਚੱਲੇ ਆ ਜੀ, ਠੀਕ ਹੈ। ਆਪਾਂ ਵੀ ਚੱਲੇ ਆ ਬਸ। ਦੇਖ ਸਕਦੇ ਹੋ, ਆਹ ਸਨੋ ਨਾਲ ਸਾਰੇ ਕੱਪੜੇ ਭਰ ਗਏ, ਫੋਨ ਦਾ ਕੈਮਰਾ ਵੀ ਧੁੰਦਲਾ ਹੋ ਗਿਆ, ਇੰਨੀ ਸਨੋਫਾਲ ਹੋ ਕੇ ਹਟੀ ਹੈ ਨਾ ਉਰੇ, ਕਾਹਨੂੰ ਪੁੱਛਦੇ ਹੋ, ਠਰ ਗਏ ਜਮਾਂ ਐਨ ਪੂਰੇ। ਇੱਥੇ ਨਾ ਪੁਲਿਸ ਵਾਲੇ ਇੰਨੇ ਹੁਸ਼ਿਆਰ ਨੇ, ਬੱਤੀਆਂ ਚੱਲੀ ਜਾਂਦੀਆਂ ਨੇ ਗੱਡੀ ਦੇ, ਤੁਸੀਂ ਦੇਖ ਸਕਦੇ ਹੋ ਥਾਂ ਥਾਂ ਗੱਡੀਆਂ ਖੜੀਆਂ ਨੇ, ਇਹਦੇ ਵਿੱਚ ਬੈਠੇ ਨੇ ਪੁਲਿਸ ਵਾਲੇ ਦੋ ਦੋ, ਐ ਉਹਦੀ ਮਾਰ ਦਿੰਦੇ ਨੇ, ਸ਼ੀਸ਼ਾ ਸਾਫ਼ ਕਰ ਦਿੰਦੇ ਨੇ ਉਹ ਸ਼ੀਸ਼ੇ ਦੇ ਉੱਪਰ ਤੇ, ਹਨਾ। ਤੇ ਆਪਣੇ ਇੰਡੀਆ ਦੇ ਵਿੱਚ ਫੋਨ ਕਰਦੇ ਆ, ਰਪਟ ਲਿਖਾਉਣੇ ਆ, ਸਭ ਕੁਝ ਕਰਦੇ ਆ, ਫਿਰ ਵੀ ਪੁਲਿਸ ਆਉਂਦੀ ਨਹੀਂ ਛੇਤੀ ਛੇਤੀ। ਇੱਥੇ ਪੁਲਿਸ ਆ ਖੜੀ ਆ, ਗੱਡੀ 1 ਮਿੰਟ 'ਚ ਹੀ ਸੁੱਟ ਕੇ ਲੈ ਜਾਣਗੇ ਬੰਦੇ ਨੂੰ। ਇੱਥੇ ਆਹ ਚੀਜ਼ ਆ, ਇਹੀ ਫੋਰਨ ਕੰਟਰੀ ਸੇਫਟੀ ਆ। ਇੱਕ ਗੱਡੀ ਉਹ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਹਨਾ, ਬੱਤੀ ਉਹ ਦੇਖੋ ਤੁਸੀਂ ਉਧਰ, ਉਧਰ, ਉਧਰ ਉਹ ਦੇਖੋ, ਉਹ ਤੁਹਾਨੂੰ ਪਿੱਛੇ ਦੂਰ ਨਿਗਾਹ ਮਾਰੋ, ਬਲਬ ਜਲਦੇ ਦੀਂਹਦੇ ਨੇ ਗੱਡੀ ਦੇ ਡਿੱਪਰ, ਉੱਥੇ ਹੀ ਪੁਲਿਸ ਖੜੀ ਆ। ਤੇ ਇੱਧਰ ਆਹ ਆਰਮੀ ਦਾ ਟਰੱਕ ਖੜਾ ਗਾ। ਇੱਥੇ ਪੂਰਾ ਤਕੜਾ ਕੰਮ ਹੁੰਦਾ, ਜਿਵੇਂ ਆਪਣੇ ਇੰਡੀਆ ਦੁਸਹਿਰਾ ਮਨਾਇਆ ਜਾਂਦਾ, ਇੱਥੇ ਇਸੇ ਤਰ੍ਹਾਂ ਹਰ ਸਾਲ ਨਵਾਂ ਹੈਪੀ ਨਿਊ ਈਅਰ ਮਨਾਇਆ ਜਾਂਦਾ।
ਲਓ ਜੀ, ਆਪਾਂ ਆ ਗਏ ਆਪਣੇ ਘਰ ਕੋਲੇ।
ਲਓ ਜੀ, ਆਪਾਂ ਆ ਗਏ ਉੱਥੋਂ ਹੁਣ ਘਰ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣਾ ਅੱਜ ਦਾ ਵਲੌਗ ਕਿੱਦਾਂ ਲੱਗਿਆ। Thank you, bye bye.